ਮੈਂ ਤੈਨੂੰ ਸਿੱਧਾ ਤੇ ਸਾਫ਼-ਸਾਫ਼ ਕਹਿਤਾ ਵਾ ਵੀ ਤੇਰੀ ਮਾਂ ਮੈਨੂੰ ਇਸ ਘਰ ਦੇ ਵਿੱਚ ਦਿਸਣੀ ਨਹੀਂ ਚਾਹੀਦੀ, ਜਾਂ ਇਹਨੂੰ ਬੂਹਿਓਂ ਬਾਹਰ ਕੱਢ।
ਮੰਮੀ, ਤੁਸੀਂ ਭਾਵੇਂ ਜੋ ਮਰਜ਼ੀ ਕਹਿ ਲਓ, ਮੇਰੀ ਮਾਂ ਤੇ ਇੱਥੇ ਹੀ ਰਹੂਗੀ। ਤੁਸੀਂ ਮੇਰੇ ਹਾਲਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਨ ਡਏ? ਉਹ ਵਿਚਾਰੀ ਕਿੱਥੇ ਜਾਊਗੀ?
ਤੈਨੂੰ ਉਹ ਹਾਲਾਤ ਭੁੱਲ ਗਏ ਆ ਜਦੋਂ ਤੂੰ ਰੋਂਦੀ ਤੇ ਪਿੱਟਦੀ ਆਈ ਹਾਂ, ਤੇਰੀ ਕਿਸੇ ਨੇ ਬਾਤ ਨਹੀਂ ਸੀ ਪੁੱਛੀ, ਤੇਰਾ ਪੁੱਤ ਖਾ ਲਿਆ ਇਹਨਾਂ ਨੇ ਤੇ ਤੈਨੂੰ ਉਦੋਂ ਘਰੋਂ ਤੈਨੂੰ ਪੈਰ ਨਹੀਂ ਸੀ ਪਾਉਣ ਦਿੱਤਾ।
ਉਹ ਮੰਮੀ, ਗੁੱਸਾ ਨਾ ਕਰੋ, ਉਹ ਠੰਡੇ ਰਹੋ, ਕੋਈ ਗੱਲ ਨਹੀਂ। ਜੇ ਮਾੜੇ ਹਾਲਾਤ ਵਾ ਨਾ, ਕੋਈ ਗੱਲ ਨਹੀਂ, ਅਸੀਂ ਨਾ ਸਹਾਰਾ ਬਣਾਂਗੇ, ਕੌਣ ਬਣੂ ਇਹਨਾਂ ਦਾ? ਜਿਹੜੀ ਇਹਨਾਂ ਸਾਡੇ ਨਾਲ ਕੀਤੀ ਨਾ, ਆਪੇ ਰੱਬ ਹਿਸਾਬ ਕਰੂਗਾ।
ਡੈਡੀ ਜੀ, ਮੰਮੀ ਤੇ ਗੁੱਸੇ 'ਚ ਵਾ ਤੇ ਤੁਸੀਂ ਤੇ ਸਮਝਾਓ ਉਹਨਾਂ ਨੂੰ, ਕਹੋ ਵੀ ਮੰਮੀ ਨੂੰ ਇੱਥੇ ਰਹਿਣ ਦੇਣ।
ਮੈਂ ਕੀ ਸਮਝਾਵਾਂ ਮੰਮੀ ਨੂੰ? ਮੰਮੀ ਜੋ ਕਹਿਣ ਡਈ ਸੱਚ ਹੀ ਕਹਿਣ ਡਈ ਆ, ਝੂਠ ਨਹੀਂ ਕਹਿਣ ਡਈ। ਨਹੀਂ ਰਹੂ ਤੇ ਨਹੀਂ ਰਹੂ ਤੇਰੀ ਮਾਂ ਇੱਥੇ, ਹੁਣੇ ਇਹਨੂੰ ਘਲਾ ਦੇ ਬਸ।
ਕਿੱਦਾਂ ਸਾਡੇ ਕਲੇਜੇ ਨੂੰ ਹੱਥ ਪਾਇਆ ਤੇ ਹੁਣ ਉਹਨੂੰ ਲੈ ਕੇ ਤੇ ਆ ਗਈ, ਉਹਦੇ ਹਾਲਾਤ ਬੜੇ ਮਾੜੇ ਆ। ਸਾਡੇ ਤੇ ਹਾਲਾਤ ਮਾੜੇ ਕਿਸੇ ਨੇ ਵੇਖੇ ਨਾ, ਆਪੇ ਹੀ ਇਹਨਾਂ ਨੇ ਕਰਕੇ ਤੇ ਆਪੇ ਹੀ ਇਹਨਾਂ ਨੇ ਸਾਡੇ ਤੇ ਹਾਲਾਤ ਸਾਡੇ ਮਾੜੇ ਕਰ ਦਿੱਤੇ।
ਸਾਡੇ ਤੇ ਕਲੇਜੇ ਨੂੰ ਅਜੇ ਤਾਈਂ ਛੇਕ ਲੱਗਣ ਡਿਆ, ਅੱਗ ਬਲ ਡਈ ਆ।
ਹੁਣ ਇਹਨੂੰ ਲੈ ਆਈ। ਤੇ ਹੁਣ ਤੂੰ ਸਾਹਮਣੇ ਮੇਰੇ ਲਿਆ ਕੇ ਤੇ ਖਲਿਆਰਦੀ ਆ।
ਲੰਮਾ ਬਲਦੀਆਂ।
ਇਹਨੂੰ ਕਹਿ ਵੀ ਚਲੀ ਜਾਵੇ, ਮੇਰੇ ਮੱਥੇ ਨਾ ਲੱਗੇ, ਮੈਂ ਤੇ ਇਹਦੇ ਮੱਥੇ ਲੱਗਣੋਂ ਨਹੀਂ ਚਾਹੁੰਦੀ।
ਚੱਲ ਧੀਏ, ਤੂੰ ਮੇਰੇ ਕਰਕੇ ਆਪਣੇ ਘਰ 'ਚ ਲੜਾਈ ਨਾ ਪਾ, ਤੂੰ ਸਾਰੀ ਉਮਰ ਇੱਥੇ ਵਸਣਾ ਵਾ ਤੇ ਕੋਈ ਗੱਲ ਨਹੀਂ, ਮੈਂ ਚੱਲ ਜਾਨੀ ਆ। ਮੈਨੂੰ ਕਿਹੜਾ ਬਾਬਿਆਂ ਨੇ ਧੱਕਾ ਦਿੱਤਾ ਸੀ? ਤੂੰ ਤੇ ਮੈਨੂੰ ਜਾਣ ਕੇ ਉੱਥੋਂ ਲੈ ਆਈ ਆ। ਮੈਂ ਗੁਰੂ ਘਰ ਬੈਠੀ ਸੀ, ਆਰਾਮ ਨਾਲ ਰੋਟੀ ਪਾਣੀ ਖਾਂਦੀ ਸੀ ਤੇ ਕੋਈ ਨਹੀਂ, ਤੂੰ ਮੈਨੂੰ ਉੱਥੇ ਮਿਲਣ ਆ ਜਾਇਆ ਕਰੀਂ ਜਦੋਂ ਤੇਰਾ ਜੀ ਕਰਿਆ ਕਰੂ।
ਨਹੀਂ ਮੰਮੀ, ਤੁਸੀਂ ਨਹੀਂ ਕਿਤੇ ਵੀ ਜਾਣਾ, ਤੁਸੀਂ ਇੱਥੇ ਰਹੋਗੇ। ਮੰਮੀ ਹੁਣਾਂ ਨੂੰ ਨਾ ਅਜੇ ਥੋੜਾ ਜਿਹਾ ਗੁੱਸਾ ਵਾ ਤੁਹਾਡੇ ਉੱਤੇ, ਉਹ ਤਾਂ ਕਰਕੇ ਇਦਾਂ ਦੀਆਂ ਗੱਲਾਂ ਕਰਨ ਡੇ ਆ, ਨਹੀਂ ਤੇ ਉਹ ਇਦਾਂ ਦੇ ਹੈ ਨਹੀਂ ਆ। ਉਹ ਮੇਰੀ ਹਰ ਇੱਕ ਗੱਲ ਮੰਨਦੇ ਆ, ਮੈਨੂੰ ਸਮਝਦੇ ਆ। ਤਾਂ ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੈਣੀ ਇਹਨਾਂ ਨੂੰ। ਤੁਸੀਂ ਖਲੋ ਜਾਓ, ਮੈਂ ਸਮਝਾਉਣੀ ਇਹਨਾਂ।
ਪੁੱਤ, ਮੇਰੀ ਵਜ੍ਹਾ ਦੇ ਨਾਲ ਤੈਨੂੰ ਵੀ ਕੀ ਕੁਝ ਸੁਣਨਾ ਪੈਣ ਡਿਆ ਵਾ। ਨਾ ਕਰ ਏਦਾਂ ਤੂੰ।
ਨਹੀਂ ਮੰਮੀ, ਤੁਸੀਂ ਨਹੀਂ ਕਿਤੇ ਵੀ ਜਾਣਾ। ਮੇਰੇ ਨਾਲ ਇਹਨਾਂ ਨਾਲ ਮੈਂ ਗੱਲ ਕਰਨ ਡਈ ਆ ਨਾ, ਮੈਨੂੰ ਕਰ ਲੈਣ ਦਿਓ।
ਪੰਮੋ, ਜੇ ਇਹਨੂੰ ਘਰ ਰੱਖਣਾ ਨਾ ਆਪਣੀ ਮਾਂ ਨੂੰ, ਅਸੀਂ ਚੱਲ ਜਾਂਦੇ ਕਿਤੇ, ਸਾਨੂੰ ਕੱਢ ਦੇ ਫਿਰ ਘਰੋਂ, ਅਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ।
ਨਹੀਂ ਮੰਮੀ, ਵੇਖੋ ਮੈਂ ਕਦੀ ਨਾ ਤੁਹਾਡੇ 'ਚ ਤੇ ਇਹਨਾਂ 'ਚ ਫਰਕ ਨਹੀਂ ਸਮਝਿਆ। ਮੈਂ ਕਦੀ ਵੀ ਤੁਹਾਨੂੰ ਉੱਚੀ ਨੀਵੀਂ ਕਦੀ ਗੱਲ ਨਹੀਂ ਕੀਤੀ। ਤੁਸੀਂ ਫੇਰ ਵੀ ਇੱਕ ਵਾਰੀ ਮੈਂ ਤੁਹਾਡੇ ਗਾੜੀ ਹੱਥ ਜੋੜ ਦਿੰਨੀ ਆ, ਮਿੰਨਤਾਂ ਕਰਦੀ ਆ, ਇੱਕ ਵਾਰੀ ਮੇਰੀ ਮੰਨ ਲਓ, ਮੇਰੀ ਮਾਂ ਨੂੰ ਇੱਥੇ ਰਹਿ ਲੈਣ ਦਿਓ। ਬਾਅਦ 'ਚ ਜੇ ਥੋੜੇ ਕੁ ਦਿਨਾਂ ਦੀ ਗੱਲ ਵਾ, ਫਿਰ ਇਹ ਆਪੇ ਚੱਲ ਜਾਣਗੇ।
ਭਾਵੇਂ ਮਿੰਨਤਾਂ ਕਰ ਤੇ ਭਾਵੇਂ ਤਰਲੇ ਕਰ, ਭਾਵੇਂ ਇੱਕ ਵਾਰਾਂ ਕਹਿ ਤੇ ਭਾਵੇਂ ਦੋ ਵਾਰਾਂ ਕਹਿ, ਅਸੀਂ ਇਹ ਕੰਮ ਨਹੀਂ ਕਰਨਾ, ਅਸੀਂ ਇਹਨੂੰ ਨਹੀਂ ਇੱਥੇ ਰੱਖਣਾ। ਨਹੀਂ ਤੇ ਗੁਰਨਾਮ ਅਸੀਂ ਚੱਲ ਜਾਣਾ ਈ।
ਗੁਰਨਾਮ ਤਾਂ ਤੈਨੂੰ ਸਾਡੀ ਇਹ ਗੱਲ ਦੀ ਸਮਝ ਆਉਂਦੀ ਕਿ ਨਹੀਂ ਆਉਂਦੀ?
ਉਹ ਡੈਡੀ, ਮੈਨੂੰ ਤੇ ਸਮਝ ਆਉਂਦੀ, ਮੈਂ ਵਿਚਕਾਏ ਫਸ ਗਿਆ, ਨਾ ਮੈਂ ਇਹਨਾਂ ਦੀ ਗੱਲ ਕਰ ਸਕਦਾ ਨਾ ਤੁਹਾਡੀ ਕਰ ਸਕਦਾ ਵਾਂ।
ਚੱਲ ਪੁੱਤ, ਮੇਰਾ ਰਹਿਣਾ ਇੱਥੇ ਠੀਕ ਨਹੀਂ ਆ ਤੇ ਮੈਂ ਚੱਲ ਜਾਨੀ ਆ।
ਨਹੀਂ ਮੰਮੀ, ਤੁਸੀਂ ਕਿਤੇ ਨਹੀਂ ਜਾਣਾ, ਮੈਂ ਗੱਲ ਕਰਦੀ ਆ ਨਾ ਇਹਨਾਂ ਨਾਲ, ਤੁਹਾਨੂੰ ਮੈਂ ਕਹਿ ਤਾ ਵੀ ਇੱਥੇ ਖਲੋ।
ਗੁਰਨਾਮ, ਇਹਨੂੰ ਸਮਝਾ ਲਾ, ਨਹੀਂ ਤੇ ਮੈਂ ਇਹਦਾ ਹੀ ਬਿਸਤਰਾ ਇਸ ਘਰ ਦੇ ਵਿੱਚੋਂ ਗੋਲ ਕਰ ਦੇਣਾ ਈ ਓ। ਫੇਰ ਨਾ ਤੂੰ ਆਖੀਂ ਵੀ ਇਹ ਸਾਨੂੰ ਵੀ ਕੱਢ ਦਿੱਤਾ ਵਾ।
ਇਹਦਾ ਮਤਲਬ ਵੀ ਇਹ ਆਪਣੀ ਮਨਮਾਨੀ ਮਰਜ਼ੀ ਕਰੂਗੀ। ਸਾਡੀ ਤੇ ਨਾ ਘਰ ਦੇ ਵਿੱਚ ਕੋਈ ਇੱਜ਼ਤ ਹੋਈ ਤੇ ਸਾਡਾ ਇੱਥੇ ਵੀ ਬਹਿਣ ਦਾ ਕੀ ਹੱਕ ਵਾ?
ਉਹ ਤੇ ਗੱਲ ਵਾ, ਸਾਨੂੰ ਤੇ ਇਹਨੇ ਸਦਾਈ ਬਣਾਤਾ ਵਾ। ਉਹਨੂੰ ਵੇਖ ਕੇ ਤਾਂ ਬਾਹਾਂ ਤੋਂ ਧੂ ਧੂ ਕੇ ਲਿਆਉਣ ਡਈ ਆ, ਨਹੀਂ ਮੰਮੀ ਮੈਂ ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ। ਫੇਰ ਉਹਨੂੰ ਤੈਨੂੰ ਤਾਂ ਦੱਸਣ ਦੇ ਰੱਖ ਲਾ, ਅਸੀਂ ਚਲੋ ਉੱਠ ਕੇ ਤੇ ਚੱਲ ਜਾਂਦੇ ਆ, ਸਾਂਭ ਲੈਣ ਇਹੋ ਹੀ ਘਰ ਬਾਰ।
ਮੰਮੀ ਮੇਰੀ ਗੱਲ ਸੁਣੋ, ਗੱਲ ਮੰਮੀ ਨੂੰ ਰੱਖਣ ਦੀ ਜਾਂ ਨਾ ਰੱਖਣ ਦੀ ਨਹੀਂ ਆ, ਗੱਲ ਵਾ ਇਨਸਾਨੀਅਤ ਦੀ। ਜੇ ਇੱਕ ਪੁੱਤ ਨੇ ਹੀ ਉਹਨੂੰ ਧੱਕਾ ਦਿੱਤਾ ਵਾ, ਮਾੜਾ ਕੀਤਾ ਵਾ, ਤੇ ਮੈਂ ਉਹਨਾਂ ਦੀ ਧੀ ਹੋ ਕੇ ਤੇ ਉਹਨਾਂ ਦੇ ਨਾਲ ਕਿੱਦਾਂ ਧੱਕਾ ਹੁੰਦਾ ਵੇਖ ਸਕਦੀ ਆ? ਮੈਨੂੰ ਵੀ ਤੇ ਉਦਾਂ ਹੀ ਮਾਂ ਨੇ ਪਾਲਿਆ ਵਾ ਜਿੱਦਾਂ ਸਿੰਦੇ ਨੂੰ ਪਾਲਿਆ ਵਾ। ਤੁਸੀਂ ਏਦਾਂ ਕਿਉਂ ਸੋਚਣ ਡਏ ਹੋ?
ਨੀ ਕੁੜੀਏ, ਤੂੰ ਆਨੀ ਨਾ ਮੇਰੀ ਮਾਂ ਨੇ ਮੈਨੂੰ ਪਾਲਿਆ, ਜਿਹੜਾ ਸਾਡਾ ਪੁੱਤ ਇਹਨਾਂ ਨੇ ਮਾਰਿਆ ਸੀ ਨਾ, ਅਸੀਂ ਪੋਟੇ ਮਿਣ ਮਿਣ ਕੇ ਕਿੱਦਾਂ ਪਾਲਿਆ ਸੀਗਾ। ਸਾਡੀਆਂ ਵੀ ਆਂਦਰਾਂ ਜਿੱਦਣ ਇਹਨਾਂ ਨੇ ਮਾਰਿਆ ਵਾ ਨਿਕਲ ਨਿਕਲ ਪੈਣ ਡੀਆਂ। ਅਜੇ ਵੀ ਜਦੋਂ ਚੇਤਾ ਆਉਂਦਾ ਨਾ ਉਹ ਪੁੱਤ ਦਾ, ਅਜੇ ਵੀ ਸਾਨੂੰ ਹੌਲ ਪੈਂਦੇ ਆ ਤੇ ਕਿੱਦਾਂ ਅਸੀਂ ਪੁੱਤ ਪਾਲਿਆ ਸੀਗਾ ਕਿਤੇ।
ਮੰਮੀ ਉਹ ਤੇਰੀ ਗੱਲ ਠੀਕ ਆ, ਪਰ ਇਨਸਾਨੀਅਤ ਹੈਗੀ ਆ, ਕਿੱਥੇ ਧੱਕੇ ਖਾਂਦੇ ਫਿਰਨਗੇ ਵਿਚਾਰੇ ਗੁਰਦੁਆਰੇ ਚੋਂ।
ਉਹ
ਤੁਸੀਂ ਆਪ
ਤੇ ਜਿੱਥੇ
ਤੁਸੀਂ ਇਨਸਾਨੀਅਤ ਦੇ ਲਈ ਜਾਣ ਡਿਆ, ਤੁਸੀਂ ਆਪਣੀ ਇੱਜ਼ਤ ਵੱਲ ਨਹੀਂ ਵੇਖਣ ਡਏ।
ਸਿਆਣੇ ਜੋ।
ਕੀ ਬਣਿਆ ਤੁਹਾਡੇ ਨਾਲ ਓਏ?
ਉਹੀ ਗੱਲ ਸਗੋਂ ਉਹਦੇ ਕਿੱਥੇ ਜਾਊ ਕਿੱਥੇ ਜਾਊ, ਤੇ ਜਦ ਸਾਡਾ ਖਾ ਹੀ ਲਿਆ ਤੇ ਸਾਡੀ ਵੱਲੋਂ ਜਿੱਥੇ ਮਰਜ਼ੀ ਜਾਣ, ਢੱਠੇ ਖੂਹ ਚ ਪੈਣ।
ਤੁਹਾਨੂੰ ਬੜੇ ਦਰੇਗ ਆਉਣ ਡਏ ਇਹਨਾਂ ਦੇ।
ਮੰਮੀ ਏਦਾਂ ਤੁਸੀਂ ਲੜਾਈ ਵਾਲੀਆਂ ਗੱਲਾਂ ਕਰੋਗੇ ਨਾ ਤੇ ਘਰ ਦੇ ਵਿੱਚ ਫਰਕ ਪੈ ਜਾਊਗਾ, ਤੇ ਏਦਾਂ ਨਾ ਕਰੋ। ਆਜੋ ਮੰਮੀ, ਅਸੀਂ ਅੰਦਰ ਚੱਲਦੇ ਆਂ।
ਉਹ ਚੱਲ ਮੰਮੀ ਛੱਡੋ ਪਰੇ, 2-4 ਦਿਨ ਦੀ ਗੱਲ ਵਾ, ਜਦੋਂ ਹਾਲਾਤ ਠੀਕ ਹੋ ਗਏ ਨਾ ਆਪੇ ਚੱਲ ਜਾਣਾ ਇਹਨਾਂ ਨੇ। ਮੁੜ ਕੇ ਮੈਂ ਜਾ ਕੇ ਨਾ ਏਜੰਟ ਨਾਲ ਕਰੂੰ ਗੱਲਬਾਤ ਕਰਕੇ, ਬੰਦੇ ਯਾਰ ਖੜ ਕੇ ਨਾ ਇਹਦੇ ਪੈਸੇ ਮਾਰੇ ਜਿਹੜੇ, ਵੇਖਾਂਗੇ ਜੇ ਵਾਪਸ ਮੁੜ ਗਏ ਤੇ।
ਕੋਈ ਗੱਲ ਨਹੀਂ, ਕਰੋ ਆਪਣੀਆਂ ਮਨਮਰਜ਼ੀਆਂ, ਅਸੀਂ ਘਰੋਂ ਚੱਲ ਜਾਂਗੇ, ਉਹਨੂੰ ਵਾੜ ਲਓ ਅੰਦਰਾਂ ਦੇ ਵਿੱਚ। ਅਜੇ ਥੋੜੀ ਤੁਹਾਡੇ ਨਾਲ ਹੋਈ ਆ, ਹੋਰ ਸਾਡੇ ਕਲੇਜੇ ਨੂੰ ਹੱਥ ਪਾਊ, ਸਾਡਾ ਦੂਜਾ ਵੀ ਲੈ ਕੇ ਬਹਿ ਜੂਗੀ ਇਹ।
ਉਹ ਚੱਲ ਮੰਮੀ ਕਾਹਨੂੰ ਇੰਨੀਆਂ ਗੱਲਾਂ ਕਰਦੇ ਤੁਸੀਂ, ਨਾ ਗਰਮ ਹੋਇਆ ਕਰੋ ਚੰਗਾ, ਇੰਨਾ ਰਿਸ਼ਤੇਦਾਰੀ ਆ, ਨਾ ਹੀ ਨਾ ਖੜਾਂਗੇ ਤੇ ਕੌਣ ਉਹਨਾਂ ਖੜੂਗਾ?
ਵੇ ਭਰਾਵਾ ਵੇ, ਸਾਡੀ ਰਿਸ਼ਤੇਦਾਰੀ ਕੋਈ ਨਹੀਂ ਇਹਨਾਂ ਦੇ ਨਾਲ। ਤੈਨੂੰ ਇੱਕ ਵਾਰੀ ਵੀ ਕਹਿਤਾ ਤੇ ਦੋ ਹੀ ਉਦਣ ਹੀ ਮੁੱਕ ਗਈ ਜਿੱਦਣ ਇਹਨਾਂ ਸਾਡਾ ਪੁੱਤ ਖਾ ਲਿਆ।
ਸਾਡੀ ਰਿਸ਼ਤੇਦਾਰੀ ਮੁੱਕ ਗਈ ਆ।
ਅਜੇ ਵੀ ਰਿਸ਼ਤੇਦਾਰੀ ਸਮਝਦਾ ਤੂੰ? ਰਿਸ਼ਤੇਦਾਰੀ ਰਿਸ਼ਤੇਦਾਰੀ ਆ।
ਤੁਹਾਨੂੰ ਹੁਣ ਦਰੇਗ ਆਉਣ ਡਿਆ ਪਿਆ ਰਿਸ਼ਤੇਦਾਰੀ ਦਾ।
ਅਕਲ ਹੀ ਨਹੀਂ ਕੋਈ ਆ ਮੁੰਡੇ ਨੂੰ ਤੇ ਕਿਤੇ ਪਤਾ ਹੀ ਨਹੀਂਗਾ ਵੀ ਮੇਰਾ ਪੁੱਤ ਖਾ ਲਿਆ, ਕੀ ਕੀਤਾ ਇਹਨਾਂ ਨੇ। ਰਿਸ਼ਤੇਦਾਰੀ ਸੱਸ ਦਾ ਹੀ ਇਹਨੂੰ ਪਿਆ ਹੀ ਵੀ ਉਹਨੂੰ ਅੰਦਰ ਵਾੜ ਲਾ।
ਉਹ ਮੰਮੀ ਉਹ ਨਹੀਂ ਗੱਲ, ਜਿਹੜਾ ਦਿਮਾਗ ਉਹਨਾਂ ਦਾ ਨਾ ਸਾਡਾ ਨਹੀਂ ਹੁੰਦਾ। ਅਸੀਂ ਨਿਰਦਈ ਨਹੀਂ ਹੈਗੇ, ਉਹ ਲੋਕ ਨਿਰਦਈ ਆ, ਅਸੀਂ ਫਿਰ ਵੀ ਰੱਬ ਨੂੰ ਮੰਨਣੇ ਬੰਦੇ ਆ।
ਸੁਣ ਲਓ ਇਹਦੀਆਂ ਗੱਲਾਂ, ਇਹਨੂੰ ਕੋਈ ਹੈ ਕੋਈ ਇਹਨੂੰ ਸਮਝ ਲੱਗਦੀ?
ਉਹ ਚਲੋ।
ਇਹਨੂੰ ਕੋਈ ਦੱਸਿਆ ਵੀ ਨਹੀਂ ਲੱਗਣ ਡਈ, ਆਪਣੀਆਂ ਹੀ ਮਾਰੀ ਜਾਂਦਾ। ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋ ਗਿਆ ਇਹਦੇ ਨੂੰ।
ਇਹ ਬਹੁਤ ਸਿਆਣੇ ਆ, ਸਾਡੀ ਘਰ 'ਚ ਕੋਈ ਇੱਜ਼ਤ ਨਹੀਂ ਗੀ। ਰਹਿਣ ਦੇ ਇਹਨਾਂ ਨੂੰ ਸਿਆਣਿਆਂ ਨੂੰ।
ਇੱਜ਼ਤ ਤੇ ਇੰਨੀ ਕੀ ਕਰਨੀ ਇਹਨਾਂ? ਇਹਨਾਂ ਨੂੰ ਕੋਈ ਪਤਾ ਨਹੀਂ ਵੀ ਸਾਡਾ ਮਾਂ ਪਿਓ ਕੀ ਚੀਜ਼ ਹੁੰਦਾ ਵਾ। ਕਿੱਦਾਂ ਉਹਨੂੰ ਲਿਆਏ ਆ। ਅਸੀਂ ਇਹ ਗੁਰਦੁਆਰੇ ਮੱਥਾ ਟੇਕਣ ਚੱਲੇ, ਮੈਨੂੰ ਆਹ ਬਹਾਨਾ ਲਾ ਕੇ ਗਏ। ਕੀ ਪਤਾ ਕਿੰਨੇ ਦੱਸਤਾ ਵੀ ਉੱਥੇ ਬੈਠੀ ਆ ਤੇ ਦਬ ਦਬ ਜਾ ਕੇ ਤੇ ਲੈ ਆਓ।
ਮੰਮੀ, ਸੱਚ ਪੁੱਛੋ ਨਾ, ਅਸੀਂ ਜਾਣ ਬੁੱਝ ਕੇ ਨਹੀਂ ਗਏ। ਅਸੀਂ ਤਾਂ ਮੱਥਾ ਟੇਕਣ ਗਏ ਗੁਰੂ ਘਰ। ਉੱਥੇ ਕਿਤੇ ਇਹਨੇ ਵੇਖ ਲਈ, ਮੈਂ ਆਖਿਆ ਉਹ ਕਦੋਂ ਆ? ਇਹ ਕਹਿੰਦੀ ਨਹੀਂ ਮੇਰੀ ਮੰਮੀ ਆ। ਇਹਨੇ ਜਾ ਕੇ ਵੇਖ ਲਿਆ ਤੇ ਉਹ ਉੱਥੇ ਗਲ ਲਾ ਕੇ ਰੋਣ ਡਿਆ ਪਈ ਵੀ ਸਾਡਾ ਛੱਡਣ ਨੂੰ ਉੱਥੇ ਜੀ ਨਹੀਂ ਕੀਤਾ ਇਹਨਾਂ ਨੂੰ।
ਚੰਗਾ ਹੋ ਗਿਆ ਨਹੀਂ ਛੱਡਣ ਨੂੰ ਜੀ ਕੀਤਾ ਤੇ ਵਾੜ ਲਾ ਅੰਦਰ, ਅਸੀਂ ਚੱਲ ਜਾਂਦੇ ਘਰੋਂ, ਸਾਡੀ ਕਿਹੜੀ ਗੱਲ ਵਾ। ਉਹ ਤੇ ਹੁਣ ਮਾਂ ਹੋਈ, ਉਹਦੀ ਮਾਂ ਜਿਹੜੀ ਉਹ ਚੰਗੀ ਲੱਗਦੀ ਆ।
ਮੰਮੀ
ਅਸੀਂ ਤੇਰੇ ਮਾਂ ਪਿਓ, ਅਸੀਂ ਤੇਰੇ ਕੀ ਲੱਗਣ ਡਏ ਆ?
ਮੰਮੀ, ਏਦਾਂ ਕਿਉਂ ਆਂਦੇ ਤੁਸੀਂ? ਜਿਹੜੀ ਤੁਹਾਡੀ ਜਗ੍ਹਾ ਵਾ ਨਾ, ਉਹ ਕੋਈ ਨਹੀਂ ਲੈ ਸਕਦਾ।
ਪੰਮੋ ਪੁੱਤ, ਮੇਰਾ ਕਰਕੇ ਤੈਨੂੰ ਬੜਾ ਕੁਝ ਸੁਣਨਾ ਪੈਣ ਡਿਆ ਵਾ, ਪਰ ਤੇਰਾ ਸੱਸ ਸਹੁਰਾ ਕੁਛ ਗਲਤ ਵੀ ਨਹੀਂ ਕਹਿਣ ਡੇ। ਜਿੰਨਾ ਕਸੂਰ ਵਾ ਸਾਰਾ ਸਿੰਦੇ ਦਾ ਵਾ। ਤੇਰਾ ਘਰ ਉੱਜੜ ਗਿਆ ਉਹਦੀ ਵਜ੍ਹਾ ਨਾਲ। ਚੱਲ ਤੇਰਾ ਤੇ ਜਿਹੜਾ ਉਜਾੜਨਾ ਸੀ, ਉਹਨੇ ਆਪਣਾ ਵੀ ਰਹਿਣ ਕੱਖ ਨਹੀਂ ਦਿੱਤਾ। ਜੋ ਇੰਨੀ ਮਿਹਨਤ ਕਮਾਈ, ਉਹ ਗੱਲ ਜੱਦੀ ਪੁਰਸੀ ਜ਼ਮੀਨ ਸੀ, ਸਾਰਾ ਕੁਝ ਵੇਚ ਵੱਟ ਕੇ ਖਾ ਗਿਆ ਤੇ ਕੀ ਕਰ ਲੈਣਾ ਵਾਂਗਾ। ਮੈਂ ਵੀ ਉਹਦੇ ਕਰਕੇ ਪੁੱਤ ਧੱਕੇ ਖਾਂਦੀ ਫਿਰਨ ਡਈ ਆ।
ਮੰਮੀ, ਜੋ ਹੋਣਾ ਸੀ ਨਾ ਉਹ ਹੋ ਗਿਆ। ਹੁਣ ਸਿੰਦੇ ਦੀਆਂ ਜਿਹੜੀਆਂ ਗਲਤੀਆਂ ਦੀ ਸਜ਼ਾ ਵਾ, ਉਹ ਅਸੀਂ ਤੈਨੂੰ ਤੇ ਨਹੀਂ ਨਾ ਦੇ ਸਕਦੇ। ਤੈਨੂੰ ਮੈਂ ਉਹਨਾਂ ਹਾਲਾਤਾਂ 'ਚ ਕਿੱਦਾਂ ਛੱਡ ਕੇ ਆ ਜਾਂਦੀ? ਮੇਰੇ ਕੋਲ ਇਹ ਇੰਨਾ ਹੌਸਲਾ ਨਹੀਂ ਸੀ ਪੈਂਦਾ। ਨਾਲੇ ਮੇਰੀ ਮਾਂ ਹੀ ਹੋ ਤੁਸੀਂ। ਤੁਸੀਂ ਮੈਨੂੰ ਬੇਸ਼ੱਕ ਆਪਣਾ ਭੁਲਾ ਦਿਓ, ਪਰ ਮੈਂ ਨਹੀਂ ਤੁਹਾਨੂੰ ਭੁਲਾ ਸਕਦੀ। ਤੁਸੀਂ ਚਾਹੇ ਮੇਰੇ ਕੋਲ ਆਉਂਦੇ ਸੀ, ਚਾਹੇ ਨਹੀਂ ਆਉਂਦੇ, ਪਰ ਮੈਨੂੰ ਉਡੀਕ ਰਹਿੰਦੀ ਰਹਿੰਦੀ ਸੀਗੀ। ਆਖਰੀ ਸਾਹਾਂ ਤੱਕ ਮੈਨੂੰ ਇਹੋ ਹੀ ਉਡੀਕ ਰਹਿਣੀ ਆ ਵੀ ਮੇਰੇ ਮਾਪੇ ਪੇਕੇ ਆਉਣ, ਮੈਨੂੰ ਮਿਲਣ ਵਰਤਣ। ਚਲੋ ਇਹ ਤੇ ਰੱਬ ਦਾ ਭਾਣਾ ਸੀਗਾ, ਕਿਸੇ ਨਾਲ ਵੀ ਵਰਤ ਸਕਦਾ ਵਾ।
ਤੂੰ ਤੇ ਪੁੱਤ ਰੱਬ ਦਾ ਭਾਣਾ ਕਹਿ ਤਾ, ਉਹਨੇ ਤਾਂ ਨਾ ਕੁਛ ਸੋਚਿਆ, ਉਹਨੇ ਤੇ ਦੋਵੇਂ ਘਰ ਉਜਾੜ ਕੇ ਰੱਖ ਦਿੱਤੇ। ਉਹਨੇ ਤੇ ਆਪਣੀ ਮਾਂ ਦਾ ਨਹੀਂ ਸੋਚਿਆ ਵੀ ਬੁੱਢੇ ਬਾਰੇ ਕਿੱਥੇ ਜਾਊਗੀ।
ਮੰਮੀ, ਹਾਂ ਤੇ ਗੱਲ ਤੁਹਾਡੀ ਠੀਕ ਆ, ਪਰ ਜਿਹੜੇ ਮੇਰੇ ਮੰਮੀ ਸੱਸ ਸਹੁਰਾ ਗੁੱਸੇ ਹੋਏ ਆ ਨਾ ਤੁਹਾਡੇ ਨਾਲ, ਉਹਨਾਂ ਦੇ ਦਿਲ ਦੇ ਵਿੱਚੋਂ ਨਾ ਅਜੇ ਉਹ ਗੱਲ ਨਿਕਲੀ ਨਹੀਂ ਆ। ਉਹਨਾਂ ਨੂੰ ਗੁੱਸਾ ਵਾ ਤੁਹਾਡੇ ਉੱਤੇ, ਜਿਹੜਾ ਸਿੰਦੇ ਨੇ ਇੰਨਾ ਮਾੜਾ ਕੰਮ ਕੀਤਾ ਨਾ ਮੇਰੇ ਨਾਲ। ਉਹਨਾਂ ਨੂੰ ਦਰਅਸਲ ਅਜੇ ਉਹ ਆਪਣੇ ਪੋਤੇ ਨੂੰ ਭੁਲਾ ਨਹੀਂ ਸਕੇ, ਉਹਦਾ ਕਰਕੇ ਉਹ ਤੁਹਾਡੇ ਤੇ ਰਿੱਝਣ ਡਏ। ਬਾਕੀ ਚਲੋ ਮੰਮੀ, ਕੋਈ ਗੱਲ ਨਹੀਂ, ਸਾਰਾ ਮਾਹੌਲ ਘਰ ਦਾ ਨਾ ਆਸਤੇ ਆਸਤੇ ਠੀਕ ਹੋ ਜਾਣਾ ਵਾ। ਇੱਥੇ ਤੇ ਇੱਕ ਜਾਣਾ ਨਹੀਂ ਵਿਗੜਿਆ, ਇੱਥੇ ਸਾਰਿਆਂ ਨੇ ਬੜੇ ਖਿਲਾਰੇ ਪਾਏ ਆ। ਬਾਕੀ ਗੁੱਸਾ ਕਿਸੇ ਦਾ ਹੁੰਦਾ ਵਾ ਤੇ ਨਿਕਲ ਕਿਸੇ ਤੇ ਜਾਂਦਾ ਵਾ। ਤੁਸੀਂ ਇੱਥੇ ਦੋ ਚਾਰ ਦਿਨ ਰਹੋਗੇ ਨਾ ਤੇ ਤੁਹਾਨੂੰ ਆਪੇ ਹੀ ਸਾਰਾ ਪਤਾ ਲੱਗ ਜਾਣਾ ਵਾ।
ਪੁੱਤ, ਜੇ ਕਿਤੇ ਮੈਂ ਉਹਨਾਂ ਦੀ ਜਗ੍ਹਾ ਮੈਂ ਹੁੰਦੀ ਨਾ, ਤੇ ਮੈਂ ਵੀ ਏਦਾਂ ਹੀ ਕਰਨਾ ਸੀ। ਉਹਨਾਂ ਦਾ ਗੁੱਸਾ ਜਾਇਜ਼ ਵਾ। ਤੇ ਬਾਕੀ ਤੇਰੀ ਦਰਾਣੀ ਕਿਉਂ ਨਹੀਂ ਦਿਖਣ ਡਈ? ਉਹ ਕਿੱਥੇ ਗਈ ਆ?
ਮੰਮੀ, ਦਰਾਣੀ ਮੇਰੀ ਆਪਣੇ ਪੇਕੇ ਗਈ ਆ ਤੇ ਮੰਮੀ ਹੁਣੀ ਬਾਹਰ ਹੀ ਬੈਠੇ ਆ। ਬਾਕੀ ਗੱਲ ਨਾ ਮੈਂ ਤੁਹਾਨੂੰ ਬਾਅਦ ਚ ਹੀ ਦੱਸੂਗੀ, ਇਹ ਲੰਮੀ ਕਹਾਣੀ ਆ, ਤੁਹਾਨੂੰ ਏਡੀ ਛੇਤੀ ਦੱਸੀ ਵੀ ਨਹੀਂ ਜਾਣੀ ਤੇ ਸਮਝ ਵੀ ਨਹੀਂ ਲੱਗਣੀ।
ਮੈਂ ਨੀ ਮੰਮੀ ਦਾ ਵੀ ਕੁਛ ਨੀ ਹਾਲ। ਮਾਸੀ ਦਾ ਫੋਨ ਆਇਆ ਤੇ ਦਵਾ ਦਵ ਦੌੜ ਗਏ ਆ। ਇਹਨਾਂ ਨੀ ਵੀ ਮੇਰੀ ਧੀ ਘਰ ਆ ਕੇ ਬੈਠੀ ਆ, ਦੁਖੀ ਆ, ਇਹਦਾ ਕੋਈ ਦੁੱਖ ਵੰਡਾਵਾਂ ਵੀ। ਥਾਣੇ ਜਾਣਾ ਸੀ, ਉਹ ਵੀ ਰਹਿ ਗਿਆ। ਮਾਸੀ ਜ਼ਰੂਰੀ ਸੀ। ਮਾੜਾ ਜਿਹਾ ਢਿੱਲ ਮੱਠ ਦਾ ਫੋਨ ਕੀਤਾ ਵਾ ਤੇ ਅੱਡੀ ਕਿਤੇ ਲੱਗੀ ਨੀ ਥੱਲੇ ਤੇ ਦੌੜਨ ਦੀ ਕੀਤੀ ਆ। ਹੁਣ ਤੇ ਮੇਰੇ ਕੋਲ ਰਿਕਾਰਡਿੰਗ ਹੈਗੀ ਸੀ ਤੇ ਸ਼ਾਇਦ ਥਾਣੇ ਵਾਲੇ ਕੋਈ ਉਹਨਾਂ ਤੇ ਐਕਸ਼ਨ ਕਰ ਹੀ ਦਿੰਦੇ ਵੀ, ਤੇ ਮੈਨੂੰ ਵੀ ਉੱਥੋਂ ਕੋ ਥੋੜ ਬਹੁਤ ਮਿਲ ਹੀ ਜਾਂਦਾ। ਇੱਕ ਉਹੋ ਜਿਹਾ ਮੇਰਾ ਬੰਦਾ, ਸਾਰੀ ਉਮਰ ਲੰਘ ਚੱਲੀ ਇਹਦੀ, ਝੁੱਡੂ ਦਾ ਝੁੱਡੂ ਹੀ ਰਿਹਾ ਵਾ। ਲੋਕਾਂ ਦੇ ਬੰਦੇ ਕਿਤੇ ਜਨਾਨੀਆਂ ਦੇ ਹੋਏ ਮਰਦੇ ਆ, ਪਰ ਇਹ ਤੇ ਮੇਰਾ ਬਣਿਆ ਹੀ ਨਹੀਂ, ਪੱਲੇ ਹੀ ਨਹੀਂ ਬੰਨਦਾ ਮੈਨੂੰ। ਕਿਤੇ ਉਦਣ ਦਾ ਨਾ ਫੋਨ ਕੀਤਾ ਹੀ ਆ ਤੇ ਨਾ ਇਧਰੋਂ ਜੇ ਮੈਂ ਲਾਉਣੀ ਆ ਤੇ ਫੇਰ ਹੀ ਚੁੱਕਿਆ ਵਾ। ਏਦਾਂ ਕਰਦੀ ਆ, ਨਹੀਂ ਤੇ ਲਾ ਕੇ ਨਾ ਵੇਖਾਂ ਮੈਂ, ਚੁੱਕਦੇ ਭਲਾ ਕਿ ਨਹੀਂ ਚੁੱਕਦੇ। ਮਾਂ ਨੇ ਪੱਕਾ ਕੰਨ ਭਰੇ ਹੋਣੇ ਕੋਈ ਨਾ ਕੋਈ ਵੀ ਨਾ ਕਰੀਂ ਫੋਨ। ਹੈਗਾ ਤੇ ਮਾਂ ਦਾ ਹੀ ਚਮਚਾ ਵਾ, ਜੋ ਉਹਨੇ ਕਹਿਣਾ ਵਾ ਕਰਨਾ ਤੇ ਇਹਨੇ ਉਹੋ ਹੀ ਆ, ਮੇਰੀ ਤੇ ਇਹਨੇ ਕਿੱਥੋਂ ਸੁਣਨੀ ਆ। ਲਾ ਕੇ ਵੇਹਨੀ ਭਲਾ ਚੁੱਕਦਾ ਕਿ ਨਹੀਂ ਚੁੱਕਦਾ। ਜਿੰਨਾ ਜਿੱਦਾ ਪੱਕਾ ਇਹ ਬੰਦਾ ਵਾ ਨਾ, ਪਤਾ ਤੇ ਮੈਨੂੰ ਹੈਗਾ ਇਹਦਾ। ਬੈਲ ਜਾਂਦੀ ਆ। ਵੇਖਿਆ, ਐਡੀ ਗੱਲ ਭਲਾ ਬੰਦੇ ਨੂੰ ਪਤਾ ਨੀ ਲੱਗਦਾ ਵੀ ਫੋਨ ਆਉਣ ਡਿਆ ਵਾ। ਜੇ ਬੱਚੂ ਤੂੰ ਫੋਨ ਨਾ ਨਾ ਚੁੱਕਿਆ, ਤੈਨੂੰ ਵੀ ਨਾਲ ਹੀ ਰਗੜੂ ਉਹਨਾਂ ਦੇ, ਖਾਈਂ ਫਿਰ ਬੈਠਾ ਜੇਲ੍ਹ ਦੀਆਂ ਰੋਟੀਆਂ ਤੂੰ ਵੀ। ਇੱਕ ਵਾਰੀ ਹੋਰ ਲਾ ਕੇ ਵੇਖ ਲੈਨੀ ਆ। ਜੇ ਬੱਚੂ ਤੂੰ ਅੱਜ ਫੋਨ ਨਾ ਨਾ ਚੁੱਕਿਆ ਮੇਰਾ, ਤੇ ਪੱਕਾ ਬਲੌਕ 'ਚ ਸੁੱਟੂੰਗੀ ਨੰਬਰ ਤੇਰਾ। ਬੈਲ ਜਾਂਦੀ ਓ ਤੇ ਵੇਖ ਲਾ, ਲੈ ਬਿਜੀ ਕਰਤਾ, ਕੱਟਤਾ ਈ ਓ। ਹੁਣੇ ਇਹਦਾ ਨੰਬਰ ਬਲੌਕ 'ਚ ਪਾਉਣੀ, ਅੱਗ ਲਾਉਣੀ ਇਹਦੇ ਨੰਬਰ ਨੂੰ।
ਹੀਰੇ ਦਾ ਫੋਨ। ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਭਾਈ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ ਮੰਮੀ ਡੈਡੀ ਦਾ ਕੀ ਹਾਲ ਚਾਲ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ।
ਹਾਂਜੀ, ਹੋਰ
ਵੇਖ ਲਓ, ਤੁਸੀਂ ਜਿੱਦਾਂ ਕਿਹਾ ਸੀ ਤੇ ਮੈਂ ਉਦਾਂ ਹੀ ਕੀਤਾ ਵਾ। ਕਵਲ ਦਾ ਫੋਨ ਆਇਆ ਸੀ ਤੇ ਮੈਂ ਚੁੱਕਿਆ ਨਹੀਂ ਆ।
ਅੱਛਾ, ਹੋਰ ਚੁੱਕਣਾ ਬਹੁ ਤੇਰਾ ਫਰਜ਼ ਸੀ ਨਾ, ਘਰ ਵਾਲੀ ਤੇਰੀ ਆ, ਤੂੰ ਚੁੱਕਣਾ ਹੀ ਨਾ ਫੋਨ ਉਹਦਾ, ਚੁੱਕਣਾ ਕਿਉਂ ਨੀ ਦੱਸੋ ਤੁਸੀਂ?
ਉਹ ਤੇ ਹੈ ਹੀ ਆ, ਪਰ ਜੇ ਉਹਦੇ ਕੋਲ ਹੁਣ ਗਲਤੀ ਹੋ ਹੀ ਗਈ ਆ ਤੇ ਉਹਨੂੰ ਹੁਣ ਘਰ ਆ ਲੈਣ ਦਿਓ।
ਵੇਖੋ ਹੀਰੇ ਭਾ, ਗੱਲ ਇਦਾਂ, ਤੂੰ ਛੋਟਾ ਵੀਰ ਮੇਰਾ ਵਾ, ਉਹਨੂੰ ਕੱਢਿਆ, ਮੈਂ ਨਹੀਂ ਕੱਢਿਆ ਘਰੋਂ ਬਾਹਰ। ਉਹਨੇ ਕੰਮ ਹੀ ਇਦਾਂ ਦੇ ਕੀਤੇ ਤੇ ਮੰਮੀ ਡੈਡੀ ਨੇ ਘਰੋਂ ਬਾਹਰ ਕੱਢਿਆ ਵਾ, ਅਸੀਂ ਥੋੜਾ ਕੱਢਿਆ ਉਹਨੂੰ ਬਾਹਰ।
ਚੱਲ ਜੇ ਇਨਸਾਨ ਕੋਲ ਗਲਤੀ ਹੋ ਹੀ ਗਈ ਆ ਤੇ ਚੱਲ ਉਹਨੂੰ ਮਾਫ ਕਰ ਦਿਓ ਹੁਣ।
ਮੈਂ ਹੀਰੇ ਭਾ ਕੌਣ ਹੁੰਦਾ ਮਾਫ ਕਰਨ ਵਾਲਾ? ਉਹ ਤੇ ਮੰਮੀ ਡੈਡੀ ਨਾਲ ਗੱਲ ਕਰ ਆ ਕੇ, ਨਾਲੇ ਤੂੰ ਫੋਨ ਚੁੱਕ ਉਹਦਾ ਭਾਈ। ਤੁਸੀਂ ਦੋਵੇਂ ਜੀ ਜੋ ਮਰਜ਼ੀ ਕਰੋ, ਆਪਾਂ ਤੁਹਾਡੀ ਗੱਲ 'ਚ ਨਹੀਂ ਆਉਂਦੇ ਭਰਾਵਾ।
ਮੈਂ ਤੇ ਤੁਹਾਡਾ ਕਰਕੇ ਨਹੀਂ ਚੁੱਕਿਆ ਉਹਦਾ ਫੋਨ, ਉਦੋਂ ਤੁਸੀਂ ਕਹਿੰਦੇ ਸੀ ਤੇ ਮੈਂ ਕਿਹਾ ਚੱਲ।
ਨਹੀਂ ਨਹੀਂ ਨਹੀਂ, ਫੋਨ ਚੁੱਕ ਭਰਾਵਾ, ਉਹ ਨਾ ਮੁੜ ਕੇ ਸਾਨੂੰ ਫੇਰ ਦੋਸ਼ੀ ਠਹਿਰਾਵੇ ਆਪਣੇ ਵੀ ਇਹ ਆਂਦੇ ਆ ਵੀ ਨਾ ਫੋਨ ਚੁੱਕ ਸਾਡੇ ਕਿ ਨਹੀਂ।
ਚਲੋ ਠੀਕ ਆ ਫਿਰ।
ਆਹੋ ਠੀਕ ਆ ਨਾ, ਓਕੇ ਓਕੇ।
ਠੀਕ।
ਹੀਰਾ ਭਾਜੀ।
ਕੀ ਆਂਦਾ?
ਆਂਦਾ ਵੀ ਤੁਸੀਂ ਇਹਨੂੰ ਘਰ ਆਉਣ ਦਿਓ ਕਵਲ ਨੂੰ, ਤੇ ਨਾਲੇ ਉਹ ਫੋਨ ਕਰਦੀ ਆ ਤੇ ਮੈਂ ਫੋਨ ਨਹੀਂ ਚੁੱਕਦਾ ਤੁਹਾਡਾ, ਤੁਸੀਂ ਮੈਨੂੰ ਆਖਿਆ ਨਾ ਚੁੱਕੋ ਫੋਨ। ਮੈਂ ਕਿਹਾ ਅਸੀਂ ਕੌਣ ਹੁੰਦੇ ਕਹਿਣ ਵਾਲੇ ਫੋਨ ਚੁੱਕਣ, ਤੂੰ ਫੋਨ ਚੁੱਕ, ਤੇਰੀ ਘਰ ਵਾਲੀ ਆ। ਮੈਂ ਤੇ ਹੀਰੇ ਨੂੰ ਕਹਿ ਦਿੱਤਾ ਵੀ ਤੇਰੀ ਘਰ ਵਾਲੀ ਆ, ਤੂੰ ਮਾਫ ਕਰ ਚਾਹੇ ਨਾ ਕਰ, ਪਰ ਮੈਂ ਮਾਫ ਨਹੀਂ ਕਰ ਸਕਦਾ ਕਿਉਂਕਿ ਮੇਰੇ ਮਾਂ ਪਿਓ ਨੇ ਨਾ ਉਹਨੇ ਘਰੋਂ ਬਾਹਰ ਕੱਢਿਆ ਸੀ।
ਸਹੀ ਕਿਹਾ ਤੁਸੀਂ, ਉਹਦਾ ਨਾ ਹੁਣ ਕਿਸੇ ਬੰਨੇ ਜ਼ੋਰ ਨਹੀਂ ਚੱਲਦਾ, ਹੱਥ ਪੱਲਾ ਉਹਨੇ ਮਾਰ ਕੇ ਵੇਖ ਲਿਆ ਪੁਲਿਸ ਵੱਲ ਤੇ ਪੁਲਿਸ ਉਹਦੀ ਸੁਣਦੀ ਗਿਣਦੀ ਨਹੀਂ ਆ, ਹੁਣ ਉਹਦਾ ਵੱਸ ਨਹੀਂ ਆ। ਹੁਣ ਉਹ ਘਰ ਆਉਣ ਨੂੰ ਫਿਰਦੀ ਆ ਵੀ ਮੈਨੂੰ ਕਿਸ ਤਰ੍ਹਾਂ ਇਹ ਘਰ ਵਾੜ ਲੈਣ, ਤਾਂ ਕਰਕੇ ਤਰਲੇ ਮਿੰਨਤਾਂ ਕੱਢਦੀ ਫਿਰਦੀ ਆ। ਕਦੀ ਹੀਰੇ ਨੂੰ ਫੋਨ ਲਾਉਂਦੀ ਆ, ਹੀਰਾ ਗਾੜੀ ਤੁਹਾਨੂੰ ਫੋਨ ਲਾਉਂਦਾ ਵਾ ਵੀ ਕੋਈ ਤੇ ਸੁਣੂਗਾ, ਹੋਰ ਨਹੀਂ ਕੋਈ ਤੇ ਵੀਰ ਨੇ ਤੇ ਮੇਰੀ ਮੰਨ ਹੀ ਲੈਣੀ ਆ, ਉਹ ਮੰਮੀ ਡੈਡੀ ਨੂੰ ਸਮਝਾਊਗਾ ਤੇ ਮੰਮੀ ਹੁਣੀ ਆਪੇ ਘਰ ਆਉਣ ਦੇਣਗੇ ਉਹਨੂੰ।
ਆ ਵੀਰ ਕੱਚਾ ਗੋਲੀ ਖੇਡਿਆ ਨਾ, ਮੈਂ ਵੀਰ ਕਿੱਦਾਂ ਮੰਨ ਜੂਗਾ? ਮੈਂ ਲਾਲ ਦੇ ਚਾਰ ਨੂੰ ਮਾਂ ਕੋ ਬੈਠੀ ਨਾ ਬੈਠੀ ਰਹਿਣ ਦੇ, ਤੇ ਚਾਲ ਇੱਥੋਂ ਨਾ ਫੇਰ ਹੀ ਆਵੇ ਇੱਥੇ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਜਿੱਦਾਂ ਦੇ ਉਹ ਗੱਲ ਪੁੱਠੇ ਕੰਮ ਮਾਂ ਕਰਦੀ ਉਦਾਂ ਦੇ ਗਾੜੀ ਧੀ ਨੂੰ ਸਿਖਾਲੀ ਜਾਂਦੀ ਆ। ਚਲੋ ਜੋ ਮਰਜ਼ੀ ਘਰ ਦੇ ਵਿੱਚ ਹੋ ਗਿਆ, ਮੰਮੀ ਡੈਡੀ ਨੇ ਇਹਨੇ ਘਰੋਂ ਵੀ ਕੱਢਤਾ ਨਾ, ਅਸੀਂ ਕੋਈ ਗੱਲ ਨਹੀਂ ਕੀਤੀ, ਪਰ ਆਹ ਜਿਹੜਾ ਇਹਨੇ ਆਪਣੇ ਕੋਲੋਂ ਹੀ ਤੇਲ ਲਿਆ ਕੇ ਤੇ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਆ, ਇਦਾਂ ਦੇ ਕੰਮ ਬੰਦਾ ਕਰਦਾ ਚੰਗਾ ਲੱਗਦਾ ਵਾ? ਇਹਨੂੰ ਮਾਸਾ ਅਕਲ ਮੌਤ ਹੀ ਹੈ ਨਹੀਂ ਆ ਵੀ ਮੇਰਾ ਆਪਣਾ ਘਰ ਵਾ, ਮੈਂ ਇੱਥੇ ਹੀ ਵਸਣਾ ਰਸਣਾ ਵਾ।
ਤੇ ਹੋਰ ਜੇ ਵੀਡੀਓ ਨਾ ਬਣਦੀ ਅਸੀਂ ਫਸ ਗਏ ਨਾ ਸਾਰੇ, ਬੁੱਢੇ ਬਾਰੇ ਐਡਾ ਮਾਂ ਪਿਓ ਜੇਲ੍ਹ ਚ ਰੁੱਲ ਜਾਣਾ ਅਸੀਂ। ਅਸੀਂ ਕਿਹਨੂੰ ਕੀ ਮੂੰਹ ਖਾਲਣਾ ਮੁੜ ਕੇ।
ਕੀ ਪਤਾ ਹੁਣ ਵੀ ਕੀ ਚਲਾਕੀਆਂ ਖੇਡਦੀ ਫਿਰਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਚਲਾਨ ਦੇ ਚਾਕੀਆਂ ਘਰ ਹੀ ਹੋਣਾ ਇੱਥੇ, ਕਰ ਲਾਂ ਗੱਲ ਜੋ ਕਰਾਂਗੇ, ਨਾਲ ਮਾਂ ਉਹ ਨਾ ਮੈਂ ਵੇਖ ਲੂੰ ਕੀ ਕਰਦੀ ਭਲਾ। ਚੰਗਾ।
ਵੇਖਿਆ ਘੱਟ ਪੰਮੋ ਵੀ ਨੀ ਗੀ, ਇਹਨੂੰ ਸ਼ਰਮ ਹਯਾ ਕਿਹੜੀ ਹੈਗੀ ਆ, ਲਿਆ ਕੇ ਆਪਣੀ ਮਾਂ ਨੂੰ ਤੇ ਸਾਡੇ ਸਿਰ ਦੇ ਉੱਤੇ ਬਾਲ ਦਿੱਤਾ ਵਾ। ਸੱਚ ਪੁੱਛੋ ਨਾ ਤੇ ਇਹਦੀ ਮਾਂ ਮੈਨੂੰ ਮਾਸਾ ਚੰਗੀ ਨਹੀਂ ਲੱਗਦੀ, ਮੈਨੂੰ ਵੇਹ ਵਿਖਾਈ ਦਿੰਦੀ ਆ ਤੇ ਇਹਦਾ ਇਰਾਦਾ ਹੀ ਵੀ ਫੇਰ ਮੈਂ ਆਪੇ ਪੇਕਿਆਂ ਨੂੰ ਮਿਲਾਂ ਵਰਤਾਂ।
ਸਹੀ ਗੱਲ ਆ, ਫੇਰ ਆਪਣੀ ਮਾਂ ਨੂੰ ਲਿਆਣ ਕੇ ਤੇ ਇਹਦੇ ਘਰ ਵਾੜਤਾ, ਇਹਨੂੰ ਪਿਛਲੀ ਭੁੱਲ ਗਈ ਆ। ਜੇ ਹੁਣ ਕੋਈ ਫੇਰ ਕਾਰਾ ਹੋ ਗਿਆ ਨਾ, ਫੇਰ ਵੇਖੀਏ ਕਿੱਦਾਂ ਪਿੱਟਦੀ ਆ।
ਇੱਕ ਤੇ ਕਵਲ ਨੇ ਸਾਨੂੰ ਦੁਖੀ ਕੀਤਾ ਸੀ ਤੇ ਇੱਕ ਆ ਜਿਹੜੀ ਪੰਮੋ ਆ ਨਾ, ਇਹ ਆਪਣੀਆਂ ਮਨਮਾਨੀਆਂ ਕਰਕੇ ਨਾ ਇਹ ਸਾਨੂੰ ਬਹੁਤ ਸਤਾਉਣ ਡਈ ਆ।
ਓਏ ਕੀ ਕਰੀਏ ਹੁਣ, ਕੀ ਇਹਨੂੰ ਕੀ ਆਖੀਏ ਤੇ ਉਹਨੂੰ ਕੀ ਆਖੀਏ। ਉਹ ਤੇ ਚਲੋ ਠੀਕ ਆ, ਪਰ ਇਹ ਆ ਵੀ ਕਵਲ ਦਾ ਜਿਹੜਾ ਮੁੰਡਾ ਕਿ ਨਹੀਂ, ਉਹ ਸਾਡੇ ਆਖੇ ਲੱਗਦਾ, ਉਹ ਨਹੀਂਗਾ ਆਪਣੀ ਮਾਂ ਦੇ ਮਗਰ ਲੱਗਦਾ, ਉਹ ਸਾਡਾ ਕਹਿਣਾ ਮੰਨਦਾ ਵਾ।
ਇਹੋ ਤੇ ਗੱਲ ਵਾ, ਸਾਨੂੰ ਉਹ ਮੁੰਡੇ ਵੱਲੋਂ ਬਹੁਤ ਠੰਡ ਵਾ। ਕਿੰਨਾ ਦਿਹਾੜੀ ਦਾ ਦੋ ਦੋ ਤਿੰਨ ਤਿੰਨ ਵਾਰੀ ਫੋਨ ਕਰਦਾ ਵਾ, ਸਾਡਾ ਹਾਲ ਚਾਲ ਪੁੱਛਦਾ ਵਾ, ਆਪਣੀ ਮਾਂ ਨੂੰ ਵੀ ਆਂਦਾ ਵਾ ਵੀ ਘਰ ਦੇ ਵਿੱਚ ਕਲੇਸ਼ ਨਹੀਂ ਚੰਗਾ ਹੁੰਦਾ।
ਚੱਲ ਕੋਈ ਨਾ ਕੋਈ ਤੇ ਚੰਗਾ ਆ ਨਾ, ਤਾਂ ਵੀ ਇੰਨੇ ਨਾਲ ਸਾਨੂੰ ਠੰਡ ਰਹਿੰਦੀ ਆ। ਇਹਨੂੰ ਤਾਂ ਆਪਣਾ ਪੁੱਤ ਗਵਾ ਕੇ ਵੀ ਨਹੀਂ ਮਾਸਾ ਜਿੰਨੀ ਸ਼ਰਮ ਆਈ ਵੀ ਹੁਣ ਹੀ ਮੈਂ ਆਪਣਾ ਟਿਕਾਣੇ ਰਵਾਂ, ਨਾ ਇਹੋ ਜਿਹਾ ਕੰਮ ਕਰਾਂ।
ਅਕਲ ਹੀ ਨਹੀਂ ਕੋਈ ਤੇ ਬੰਦਾ ਵਾ, ਅਕਲ ਸੋਚਦਾ ਵਾ, ਕਰਦਾ, ਕਿਹੜੀ ਨਿਆਣੀ ਆ ਹੁਣ।
ਮੰਮੀ, ਤੁਹਾਨੂੰ ਮੈਂ ਗਲਤ ਕਿਉਂ ਲੱਗਦੀ ਆ? ਚਲੋ ਮੰਨਿਆ ਵੀ ਮੇਰੀ ਮਾਂ ਨੇ ਮੇਰੇ ਨਾਲ ਮਾੜਾ ਕੀਤਾ ਜਾਂ ਮੇਰੇ ਭਰਾ ਨੇ ਮਾੜਾ ਕੀਤਾ ਵਾ, ਪਰ ਇੱਕ ਗੱਲ ਹੈਗੀ ਆ, ਜੇ ਇਹੋ ਹੀ ਟਾਈਮ ਰੱਬ ਨਾ ਕਰੇ ਤੁਹਾਡੀ ਮਾਂ ਹੁੰਦੀ ਤੇ ਉਹਦੇ ਉੱਤੇ ਆਉਂਦਾ ਤੇ ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ? ਤੁਸੀਂ ਉਹਨੂੰ ਇਹ ਹਾਲਤ ਦੇ ਵਿੱਚ ਛੱਡ ਕੇ ਆਉਂਦੇ। ਤੁਸੀਂ ਇੱਕ ਵਾਰੀ ਨਾ ਮੇਰੀ ਜਗ੍ਹਾ ਤੇ ਆਪਣੇ ਆਪ ਨੂੰ ਰੱਖ ਕੇ ਵੇਖੋ ਵੀ ਮੈਂ ਕਿਹੜੇ ਹਾਲਾਤਾਂ ਚੋਂ ਗੁਜ਼ਰਨ ਡਈ ਆ। ਜੇ ਮਾਂ ਨਾਲ ਮੇਰਾ ਪੁੱਤ ਨਾਲ ਖੂਨ ਦਾ ਰਿਸ਼ਤਾ ਸੀ ਨਾ, ਤੇ ਮੇਰਾ ਮਾਂ ਨਾਲ ਵੀ ਖੂਨ ਦਾ ਹੀ ਰਿਸ਼ਤਾ ਵਾ। ਮੈਂ ਆਪਣੀ ਮਾਂ ਨੂੰ ਕਿੱਦਾਂ ਧੱਕੇ ਖਾਂਦੀ ਛੱਡ ਕੇ ਆ ਜਾਂਦੀ ਉੱਥੇ।
ਸੁਣੀ ਜਾਓ।
ਜੀ, ਜੇ ਹਾਂ ਗੱਲ ਜਿਹੜੀ ਤੂੰ ਆਖਣ ਡਈ ਆ ਨਾ, ਜੇ ਕਿਤੇ ਇਹ ਨਾ ਵਾਪਰੀ ਹੁੰਦੀ ਨਾ, ਅਸੀਂ ਧੱਕੇ ਮਾਰ ਕੇ ਕੱਢ ਦੇਣੀ, ਉਹਦੀ ਜੁਰਤ ਨਹੀਂ ਸੀ ਇੱਥੇ ਆਉਣ ਦੀ।
ਹਾਏ ਹਾਏ ਰੱਬਾ, ਜਦੋਂ ਦੀ ਮੈਂ ਆਈ ਆ ਮੇਰੀ ਧੀ ਦੇ ਘਰ 'ਚ ਕਲੇਸ਼ ਪਿਆ ਉਦੋਂ ਦਾ ਹੀ, ਪਰ ਮੈਂ ਨਹੀਂ ਚਾਹੁੰਦੀ ਵੀ ਮੇਰਾ ਕਰਕੇ ਮੇਰੀ ਧੀ ਦਾ ਘਰ ਉੱਜੜੇ, ਕਿ ਮੇਰੇ ਘਰ ਕਿੰਨੀਆਂ ਨੂੰ ਗੱਲਾਂ ਸੁਣਨੀਆਂ ਪੈਣ ਡੀਆਂ। ਮੈਂ ਏਦਾਂ ਕਰਦੀ ਆ, ਮੈਂ ਇੱਥੋਂ ਜਾਂਦੀ ਆ, ਬੁਰਾ ਵਕਤ ਆਇਆ ਵਾ ਤੇ ਲੰਘ ਵੀ ਜਾਣਾ ਹੀ ਆ।
ਵੇਖਿਆ ਕਿੱਦਾਂ ਜ਼ਬਾਨ ਚਲਾਉਂਦੀ ਆ, ਕਿੱਦਾਂ ਮੇਰੇ ਪਿਛਲਿਆਂ ਤੱਕ ਗਈ ਆ। ਜੇ ਉਹਨਾਂ ਕੀਤੀ ਤੇ ਉਦੋਂ ਵੱਧ, ਜੇ ਇਹ ਡੈ ਪਈ ਤੇ ਉਦੋਂ ਵੱਧ ਕਰਨ ਡੈ ਪਈ ਆ। ਕਿਤੇ ਅਕਲ ਹੀ ਨਹੀਂ ਇਹਨੂੰ ਕਿਤੇ ਮਾਸਾ ਜਿੰਨੀ, ਪਤਾ ਨਹੀਂ ਉੱਥੇ ਕੀ ਇਹ ਵੇਖ ਆਈ ਆ।
ਮੰਮੀ, ਮੈਂ ਤਾਂ ਕੁਛ ਨਹੀਂ ਤੁਹਾਨੂੰ ਮਾੜਾ ਆਖਿਆ, ਤੁਸੀਂ ਹੋ ਬਸ ਇੱਕੋ ਗੱਲ ਦੀ ਰੱਟ ਲਾਈ ਆ, ਉਹੋ ਹੀ ਗੱਲਾਂ ਕਰੀ ਜਾਂਦੇ ਹੀ ਹੋ, ਇਹਦੀ ਮਾਂ ਆ ਗਈ, ਇਹਦੀ ਮਾਂ ਆ ਗਈ। ਫਿਰ ਕੀ ਆ, ਦੋ ਰੋਟੀਆਂ ਹੀ ਖਾਣੀਆਂ, ਉਹਨੇ ਕੀ ਮੰਗ ਲੈਣਾ ਤੁਹਾਡੇ ਕੋਲੋਂ?
ਸਾਡੇ ਕੋਲ ਕੀ ਮੰਗਣਾ ਵਾ? ਸਾਡੇ ਕੋਲ ਤੇ ਜਿਹੜੀ ਜਾਇਦਾਦ ਸੀ ਸਾਡੀ ਉਹ ਤੇ ਖੋਹ ਲਈ, ਤੇ ਹੋਰ ਇਹਨੇ ਸਾਡੇ ਕੋਲ ਕੀ ਮੰਗਣਾ ਵਾ?
ਚਲੋ ਮੇਰਾ ਕਰਕੇ ਕਲੇਸ਼ ਨਾ ਪਾਓ ਪੁੱਤ, ਕਲੇਸ਼ ਨਿੱਤ ਦਾ ਜਿਹੜਾ ਚੰਗਾ ਨਹੀਂ ਹੁੰਦਾ। ਤੇ ਮੈਂ ਏਦਾਂ ਕਰਦੀ, ਮੈਂ ਚੱਲੀ ਆ, ਤੇ ਤੁਸੀਂ ਧੀਆਂ ਜਿਹੜੀਆਂ ਆਪਣੇ ਘਰ ਖੁਸ਼ ਹੀ ਚੰਗੀਆਂ ਲੱਗਦੀਆਂ। ਪੁੱਤ ਮੇਰੇ ਕਰਕੇ ਨਾ ਤੂੰ ਇੰਨਾ ਕੁਛ ਸੁਣ ਤੇ ਮੈਨੂੰ ਜਾਣ ਦੇ।
ਬਸ ਮੰਮੀ, ਤੁਸੀਂ ਇਹੋ ਹੀ ਚਾਹੁੰਦੇ ਸੀ ਨਾ, ਪੈ ਗਈ ਠੰਡ ਤੁਹਾਨੂੰ, ਮੇਰੀ ਮਾਂ ਤੁਰ ਪਈ, ਉਹਨੂੰ ਨਹੀਂ ਜਾਣ ਦੇਣਾ। ਮੰਮੀ, ਮੰਮੀ ਤੁਸੀਂ ਕਿੱਥੇ ਚੱਲੇ? ਤੁਸੀਂ ਨਹੀਂ ਕਿਤੇ ਵੀ ਜਾਣਾ, ਮੈਂ ਤੁਹਾਨੂੰ ਕਹਿ ਤਾ ਨਾ ਵੀ ਇੱਥੇ ਰਹਿਣਾ ਵਾ, ਨਹੀਂ ਜਾਣਾ।
ਪੁੱਤ ਨਾ ਕਰ ਏਦਾਂ ਨਾ ਕਰ।
ਨਹੀਂ ਜਾਂਦੀ ਆ ਤੇ ਜਾਣ ਦੇ, ਜੇ ਸਿਆਣੀ ਹੁੰਦੀ ਨਾ ਉਦੋਂ ਤੁਹਾਡੇ ਨਾਲ ਹੀ ਨਾ ਆਉਂਦੀ। ਉਹੋ ਜੀ ਉਹ ਮੂੰਹ ਚੁੱਕ ਕੇ ਆ ਗਈ ਤੇ ਉਹੋ ਜਿਹੇ ਤੁਸੀਂ ਜਿਹੜੇ ਮਗਰ ਭਾਲ ਲਿਆਏ। ਜਾਣ ਦੇ।
ਮੰਮੀ।
ਜਾਣ ਦੇ ਪਰਾਂ।
ਨਹੀਂ, ਨਾ ਜਾਣ ਦੇ ਮੰਮੀ, ਮੇਰੀ ਮੰਮੀ।
ਚਲੋ, ਚਲੋ।
ਮੰਮੀ।
ਜਾ।
ਮੰਮੀ, ਆਹ ਕੰਮ ਤੁਸੀਂ ਚੰਗਾ ਨਹੀਂ ਕੀਤਾ, ਨਾ ਮਾਰੋ ਗੇਟ। ਮੰਮੀ, ਮੰਮੀ, ਨਹੀਂ ਮੰਮੀ, ਨਾ ਜਾਣ ਦਿਓ ਮੰਮੀ ਨੂੰ, ਵੇਖ ਲਓ ਹਾਂ ਮੇਰੀ ਗੱਲ।
ਤੈਨੂੰ ਮੈਂ ਕਿੰਨੀ ਵਾਰ ਆਖਿਆ, ਆਖੇ ਵੀ ਲੱਗਿਆ ਕਰ।
ਡੈਡੀ ਜੀ। ਡੈਡੀ ਜੀ, ਤੁਸੀਂ ਸਮਝਾਓ ਕੁਛ, ਮੇਰੀ ਮਾਂ ਵਿਚਾਰੀ ਕਿੱਥੇ ਜਾਊਗੀ ਗੁਰਦੁਆਰਿਆਂ 'ਚ ਧੱਕੇ ਖਾਂਦੀ?
ਮਰਜ਼ੀ ਜਾਵੇ।
ਮੈਂ ਕੀ ਸਮਝਾਵਾਂ ਉਹਨੂੰ?
ਆਹੋ।
ਉਹ ਸੱਚੀ ਕਹੇ, ਜੋ ਕਰਨ ਡਈ ਸਹੀ ਕਰਨ ਡਈ ਆ।
ਮੈਂ ਤੁਹਾਡੇ ਅਗਾੜੀ ਮਿੰਨਤਾਂ ਕਰਦੀ, ਹੱਥ ਜੋੜਦੀ ਆ, ਮੇਰੀ ਮਾਂ ਨੂੰ ਮੋੜ ਲਿਆਉਂਦਾ ਮੈਨੂੰ।
ਉਦਣ ਉਹਨਾਂ ਗਾੜੀ ਜੋੜ ਲੈਂਦੀ ਹਾਂ, ਜਿੱਦਣ ਐਡਾ ਵੱਡਾ ਤੇਰੇ ਨਾਲ ਉਹਨਾਂ ਕਾਟ ਕੀਤਾ, ਉਦਣ ਨਾ ਤੇਰੇ ਹੱਥ ਜੁੜੇ, ਹੁਣ ਤੂੰ ਹੱਥ ਜੋੜਨ ਡਈ ਆ।
ਮੈਂ ਤੁਹਾਨੂੰ
ਜਾ ਕੇ ਨਾ ਚੁੱਪ ਕਰਕੇ ਤੇ ਬਹਿ ਜਾ। ਜੇ ਇਸ ਘਰ ਦੇ ਵਿੱਚ ਵੱਸਣਾ, ਜੇ ਨਹੀਂ ਤੇ ਤੂੰ ਵੀ ਮਗਰੇ ਤੁਰ ਪਾ, ਦੌੜ ਜਾ ਮਗਰੇ ਹੀ। ਐ ਦੂਰ ਨਹੀਂ ਗਈ।